ਕੁਦਰਤੀ ਗੱਲ, ਜਦੋਂ ਰਹਿਤ ਸ਼ਬਦ ਆਏ ਤੇ ਮਨੁੱਖ ਦਾ ਧਿਆਨ ਹੈ ਜਿਹੜਾ ਉਹ ਸਿੱਖ ਦੇ ਜੀਵਨ ਵਾਲੇ ਪਾਸੇ ਜਾਂਦਾ ਹੈ। ਆਪਾਂ ਕਈ ਵਾਰੀ ਚੰਗਾ ਗੁਰਸਿੱਖ ਦੇਖ ਕੇ ਸ਼ਬਦ ਵਰਤ ਦਿੰਦੇ ਹਾਂ ਵੀ ਇਸ ਸਿੱਖ ਦੇ ਜੀਵਨ ਦੀ ਰਹਿਤ ਬਹੁਤ ਚੰਗੀ ਹੈ, ਭਾਵ ਇਹਦੀ ਕਰਨੀ ਬੜੀ ਚੰਗੀ ਹੈ, ਇਹਦੇ ਜੀਵਨ ਦੇ ਜਿਉਣ ਦਾ ਢੰਗ ਤੌਰ ਤਰੀਕਾ ਬੜਾ ਚੰਗਾ ਹੈ। ਪਰ ਅੰਮ੍ਰਿਤ ਬਾਣੀ ਵਿੱਚੋਂ ਕਾਦਰ ਦੀ ਕੁਦਰਤ ਵਾਲੇ ਪਾਸੇ ਨੂੰ ਵੀ ਕੋਈ ਝਾਤ ਪਾਏ, ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਕੁਦਰਤ ਵਿੱਚ ਵੀ ਇੱਕ ਰਹਿਤ, ਇੱਕ ਮਰਿਆਦਾ, ਇੱਕ ਹੁਕਮ ਇਹੋ ਜਿਹਾ ਟਿਕਾਇਆ ਹੋਇਆ ਹੈ ਕਿ ਸਭ ਕੁਝ ਉਹਦੀ ਹੁਕਮ ਵਿੱਚ ਮਾਨੋ ਰਹਿਤ ਵਿੱਚ ਚੱਲਦਾ ਪਿਆ। ਇੱਕ ਗੱਲ ਮੈਂ ਹੋਰ ਬੇਨਤੀ ਤੁਹਾਨੂੰ ਕਹਿ ਦਿਆਂ, ਅੱਜ ਕਈ ਵਾਰੀ ਬੰਦਾ ਇਹ ਸ਼ਬਦ ਵਰਤਦਾ ਹੈ ਵੀ ਇਹਦੀ ਕੀ ਲੋੜ ਹੈ, ਇਹ ਤੇ ਬੰਧਨ ਹੈ। ਯਾਦ ਰੱਖੋ, ਜੇ ਰਹਿਤ ਨਾ ਹੋਵੇ, ਮਨੁੱਖ ਆਪਣਾ ਚੁਗਿਰਦੇ ਵਾਲੀ ਝਾਤ ਪਾਏ, ਇੱਕ ਚੰਗੀ ਰਹਿਤ ਤੋਂ ਬਿਨਾਂ ਤੇ ਆਹ ਜਿਹੜੀ ਕੁਦਰਤ ਹੈ ਇਹਦੇ ਵਿੱਚ ਵੀ ਸਭ ਕੁਝ ਤਹਿਸ ਨਹਿਸ ਹੋ ਜਾਏਗਾ। ਰਹਿਤ ਹੈ ਜਿਹੜੀ ਉਹ ਬਹੁਤ ਲਾਜ਼ਮੀ ਚਾਹੀਦੀ ਹੈ। ਤੁਸੀਂ ਸਤਿਗੁਰੂ ਦੀ ਅੰਮ੍ਰਿਤ ਬਾਣੀ ਪੜ੍ਹੋ, ਜਪਜੀ ਸਾਹਿਬ ਵਿੱਚ ਇੱਕ ਬਚਨ ਪੜ੍ਹਦੇ ਹਾਂ, ਹੁਕਮੀ ਹੋਵਨ ਆਕਾਰ। ਉਹਦੇ ਹੁਕਮ ਦੇ ਵਿੱਚ ਆ ਸ੍ਰਿਸ਼ਟੀ ਦਾ ਆਕਾਰ ਬਣਿਆ। ਹੁਕਮ ਨਾ ਕਹਿਆ ਜਾਈ, ਪਰ ਉਹਦੇ ਹੁਕਮ ਨੂੰ ਪੂਰਨ ਤੌਰ ਤੇ ਬਿਆਨ ਨਹੀਂ ਕੀਤਾ ਜਾ ਸਕਦਾ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਇਹ ਜੀਵ ਉਸੇ ਦੇ ਹੁਕਮ ਵਿੱਚ ਹੈ, ਉਸੇ ਦੇ ਹੁਕਮ ਵਿੱਚ ਹੀ ਇਹਨਾਂ ਨੂੰ ਵਡਿਆਈ ਮਿਲਦੀ ਹੈ। ਇੱਕ ਗੱਲ ਮੈਂ ਫਿਰ ਤੁਹਾਨੂੰ ਬੇਨਤੀ ਕਰਾਂ, ਮਨੁੱਖ ਆਪਣੇ ਜੀਵਨ ਤੇ ਵੀ ਝਾਤ ਪਾਏ ਤੇ ਇਹਦੇ ਜੀਵਨ ਵਿੱਚ ਵੀ ਮਾਨੋ ਇੱਕ ਹੁਕਮ ਵਾਪਰਦਾ ਪਿਆ। ਮਾਂ ਦੀ ਕੁੱਖ ਤੋਂ ਜਨਮ ਲਿਆ, ਬਚਪਨ ਹੈ। ਅਗਲਾ ਹੁਕਮ ਵਾਪਰਦਾ ਹੈ ਕਿ ਇਹ ਬਚਪਨਾ ਜਵਾਨੀ ਵਿੱਚ ਤਬਦੀਲ ਹੋ ਜਾਂਦਾ ਹੈ। ਅਗਲਾ ਹੁਕਮ ਵਰਤਦਾ ਹੈ ਕਿ ਇਹ ਜਵਾਨੀ ਬਜ਼ੁਰਗੀ ਵਿੱਚ ਤਬਦੀਲ ਹੁੰਦੀ ਹੈ। ਅਗਲਾ ਭਾਣਾ ਵਾਪਰਦਾ ਹੈ ਕਿ ਇਹ ਬਜ਼ੁਰਗੀ ਮੌਤ ਦੇ ਮੂੰਹ ਵਿੱਚ ਚਲੀ ਜਾਂਦੀ ਹੈ। ਹੁਣ ਕਿਹੜਾ ਬੰਦਾ ਚਾਹੁੰਦਾ ਹੈ ਵੀ ਮੇਰਾ ਬਚਪਨਾ ਚਲਿਆ ਜਾਏ ਜਾਂ ਮੇਰੇ ਤੇ ਭਰ ਜਵਾਨੀ ਦਾ ਸਮਾਂ ਉਹ ਚਲਿਆ ਜਾਏ? ਲੋਕ ਤੇ ਬੇਅੰਤ ਅਡੰਬਰ ਕਰਦੇ ਆ ਵੀ ਮੇਰੇ ਤੇ ਬਜ਼ੁਰਗੀ ਆਵੇ ਨਾ। ਪਰ ਸਤਿਗੁਰੂ ਕਹਿਣ ਲੱਗੇ, ਭਲਿਆ ਇਹ ਉਸ ਮਾਲਕ ਦਾ ਹੁਕਮ ਹੈ, ਉਹਦੀ ਰਹਿਤ ਹੈ, ਉਹਦੀ ਇਹ ਬਣਾਈ ਇੱਕ ਮਰਿਆਦਾ ਹੈ। ਮੈਂ ਫਿਰ ਤੁਹਾਨੂੰ ਬਾਣੀ ਵਿੱਚੋਂ ਕਹਿਣ ਲੱਗਿਆ, ਉਹਨੇ ਆਪਣੀ ਮਰਿਆਦਾ ਰਜਾ ਹੁਕਮ ਵਿੱਚ ਕੀ ਕੁਛ ਕੀਤਾ ਹੈ। ਇੱਕ ਗੱਲ ਬੜੀ ਪ੍ਰਚਲਿਤ ਰਹੀ ਕਿਸੇ ਵੇਲੇ ਕਿ ਇਹ ਜਿਹੜੀ ਧਰਤੀ ਹੈ ਇਹ ਧੌਲੇ ਬਲਦ ਦੇ ਸਿੰਗ ਦੇ ਸਹਾਰੇ ਖਲੋਤੀ ਹੈ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਣੀ ਵਿੱਚ ਬਚਨ ਆਖੇ, ਕਹਿਣ ਲੱਗੇ ਨਹੀਂ, ਇਹ ਤੇ ਰੱਬ ਦੀ ਕਰਨੀ ਕਰਕੇ ਹੈ, ਇਹ ਤੇ ਰੱਬ ਦੇ ਹੁਕਮ ਕਰਕੇ ਹੈ, ਇਹ ਤੇ ਉਹਦੀ ਰਹਿਤ ਕਰਕੇ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਉਸ ਮਾਲਕ ਨੇ ਮਾਨੋ ਆਪਣੇ ਹੁਕਮ ਦੇ ਵਿੱਚ ਹੀ ਇੱਕ ਸੰਤੋਖ ਦਾ ਸੂਤਰ, ਇੱਕ ਧਾਗਾ ਇਹੋ ਜਿਹਾ ਪਰੋਇਆ ਕਿ ਇਸ ਧਰਤੀ ਨੂੰ ਉਸ ਮਾਲਕ ਨੇ ਟਿਕਾਇਆ ਹੋਇਆ ਹੈ। ਇੱਕ ਬਾਣੀ ਵਿੱਚੋਂ ਹੋਰ ਬਚਨ ਤੁਹਾਨੂੰ ਕਹਿਣ ਲੱਗੇ ਹਾਂ। ਇਹ ਸਭ ਕੁਝ ਉਹਦਾ ਹੁਕਮ ਤੇ ਰਹਿਤ ਹੀ ਹੈ, ਉਹਦੀ ਕਰਨੀ ਹੈ ਕਿ ਕੁਦਰਤ ਦਾ ਆਨੰਦ ਜੀਵ ਲੈ ਰਿਹਾ ਹੈ। ਗੁਰੂ ਰਾਮਦਾਸ ਜੀ ਦੇ ਇੱਕ ਬਚਨ ਆਉਂਦਾ ਬਾਣੀ ਅੰਦਰ, ਕਹਿਣ ਲੱਗੇ ਰੱਬ ਦਾ ਹੁਕਮ ਰਹਿਤ ਵੇਖਣੀ ਹੋਵੇ ਕਿੱਡੀ ਕਮਾਲ ਦੀ ਹੈ ਕਿ ਵਿੱਚੇ ਉਸਨੇ ਧਰਤੀ ਪੈਦਾ ਕੀਤੀ ਹੈ, ਧਰਤੀ ਵਿੱਚ ਹੀ ਉਹਨੇ ਪਾਣੀ ਪੈਦਾ ਕੀਤਾ ਹੈ, ਪਾਣੀ ਵਿੱਚੋਂ ਹੀ ਲੱਕੜ ਪੈਦਾ ਕੀਤੀ ਹੈ, ਫਿਰ ਇਸੇ ਵਿੱਚੋਂ ਹੀ ਅੱਗ ਹੈ, ਅੱਗ ਵਿੱਚੋਂ ਫਲ ਮਿਲਦਾ ਹੈ। ਬੜੀ ਕਮਾਲ ਦੀ ਗੱਲ ਹੈ। ਪਰ ਹੈਰਾਨਗੀ ਇਸ ਗੱਲ ਦੀ ਹੈ ਵੀ ਸਭ ਨੂੰ ਆਪੋ ਆਪਣੀ ਰਹਿਤ ਦਿੱਤੀ ਹੋਈ ਹੈ। ਇਹ ਨਹੀਂ ਵੀ ਪਾਣੀ ਤਿੰਨ ਹਿੱਸੇ ਹੈ, ਅੱਜ ਸਾਇੰਸ ਨੇ ਇਸ ਗੱਲ ਦਾ ਪ੍ਰਗਟਾਵਾ ਕੀਤਾ ਹੈ, ਤੇ ਇੱਕ ਹਿੱਸਾ ਧਰਤੀ ਹੈ। ਇਉਂ ਹੀ ਜਾਣੋ ਵੀ ਜਿਵੇਂ ਬੇੜੀ ਦੀ ਤਰ੍ਹਾਂ ਪਾਣੀ ਵਿੱਚ ਬੇੜੀ ਹੋਵੇ, ਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਪਾਣੀ ਮਰਜ਼ੀ ਨਾਲ ਇਸ ਧਰਤੀ ਨੂੰ ਖੋਰ ਕੇ ਤੇ ਬਿਲਕੁਲ ਤਬਾਹ ਕਰ ਦੇਵੇ। ਨਹੀਂ, ਉਸ ਮਾਲਕ ਦੀ ਰਹਿਤ ਹੈ, ਉਹਨੇ ਹੁਕਮ ਦੇ ਵਿੱਚ ਬੰਨਿਆ ਹੋਇਆ ਹੈ। ਉਹ ਕਿੱਡਾ ਬੇਅੰਤ ਹੈ। ਅੰਮ੍ਰਿਤ ਬਾਣੀ ਦਾ ਬਚਨ ਹੈ ਗੁਰੂ ਰਾਮਦਾਸ ਜੀ ਦਾ, ਕਹਿਣ ਲੱਗੇ ਲੁਕਾਈ ਆਖਦੀ ਹੈ ਸ਼ੇਰ ਤੇ ਬੱਕਰੀ ਇੱਕ ਥਾਂ ਬੰਨੇ ਨਹੀਂ ਜਾ ਸਕਦੇ। ਆਮ ਆਪਾਂ ਸ਼ਬਦ ਵਰਤਨੇ ਆ, ਪਰ ਗੁਰੂ ਰਾਮਦਾਸ ਜੀ ਕਹਿਣ ਲੱਗੇ ਰੱਬ ਏਡਾ ਬੇਅੰਤ ਹੈ, ਉਹਨੇ ਮਾਨੋ ਸ਼ੇਰ ਤੇ ਬੱਕਰੀ ਨੂੰ ਇੱਕੋ ਥਾਂ ਟਿਕਾ ਕੇ ਰੱਖਿਆ ਹੋਇਆ ਆਪਣੇ ਹੁਕਮ ਅੰਦਰ। ਕਿਵੇਂ ਟਿਕਾਇਆ? ਵਿੱਚੇ ਧਰਤੀ, ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ, ਬੱਕਰੀ ਸਿੰਘ ਇੱਕ ਤੈ ਥਾਏ ਰਾਖੈ ਮਨ, ਹਰ ਜਪ ਭ੍ਰਮ ਭਉ ਦੂਰ ਕੀਜੈ। ਕਿੱਡੇ ਪਿਆਰੇ ਬੋਲ ਨੇ ਜਦੋਂ ਰਹਿਤ ਦੀ ਵਿਆਖਿਆ ਕੀਤੀ। ਹੁਣ ਵਿੱਚੇ ਧਰਤੀ, ਵਿੱਚੇ ਪਾਣੀ ਹੈ, ਵਿੱਚੇ ਅੱਗ ਹੈ। ਜਿੰਨੇ ਰੁੱਖ ਨੇ ਧਰਤੀ ਤੇ ਪਾਣੀ ਵਿੱਚੋਂ ਜਨਮ ਲੈ ਰਹੇ, ਹਰ ਰੁੱਖ ਵਿੱਚ ਫਲ ਮਿਲਦਾ, ਪਰ ਉਹਦੇ ਰੁੱਖ ਅੰਦਰ ਇਹ ਵੀ ਯਾਦ ਰੱਖੋ ਵੀ ਉਹਦੇ ਵਿੱਚ ਅੱਗ ਵੀ ਸਮਾਈ ਹੋਈ ਹੈ ਲੱਕੜ ਅੰਦਰ।
ਮਨੁੱਖ ਕਦੀ ਸੋਚੇ ਆਪਾਂ ਧਰਤੀ ਤੋਂ ਬੋਰ ਕਰਕੇ ਟਿਊਬਵੈੱਲ ਮੋਟਰ ਲਾ ਕੇ ਪਾਣੀ ਕੱਢਣੇ ਹੈ, ਇਹਦਾ ਮਤਲਬ ਹੇਠਾਂ ਅਰਬਾਂ ਖਰਬਾਂ ਲੀਟਰ ਪਾਣੀ ਪਿਆ ਹੈ, ਸਦੀਆਂ ਤੋਂ ਲੋਕ ਕੱਢਦੇ ਜਾ ਰਹੇ ਨੇ, ਪਰ ਇਹ ਧਰਤੀ ਉਸ ਪਾਣੀ ਵਿੱਚ ਡਿੱਗਦੀ ਨਹੀਂ ਹੈ। ਇਹ ਨਹੀਂ ਹੈ ਵੀ ਇਹ ਸਾਰੀ ਧਰਤੀ ਵਿੱਚ ਹੀ ਸਮਾ ਗਈ। ਸਤਿਗੁਰੂ ਕਹਿਣ ਲੱਗੇ ਇਹ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਹੁਕਮ ਦੇ ਵਿੱਚ ਆਪਣੀ ਰਹਿਤ ਅੰਦਰ ਸਭ ਕੁਝ ਟਿਕਾਇਆ ਹੋਇਆ ਹੈ। ਜਿੱਥੇ ਮਰਿਆਦਾ ਨਹੀਂ ਰਹੇਗੀ, ਯਾਦ ਰੱਖਿਓ ਉੱਥੇ ਸਭ ਕੁਝ ਜੀਵਨ ਵਿੱਚ ਬਰਬਾਦ ਹੋ ਜਾਂਦਾ ਹੈ। ਤਾਂ ਹੀ ਸਿੱਖ ਅਰਦਾਸ ਕਰਕੇ ਗੁਰੂ ਨੂੰ ਆਖਦਾ, ਸਤਿਗੁਰੂ ਮੈਨੂੰ ਰਹਿਤ ਦਾਨ, ਮੇਰੀ ਝੋਲੀ ਵਿੱਚ ਰਹਿਤ ਦੀ ਦਾਤ ਪਾ, ਜੀਵਨ ਦੀ ਇੱਕ ਮਰਿਆਦਾ ਪਾ। ਫਿਰ ਮੈਂ ਤੁਹਾਨੂੰ ਅੰਮ੍ਰਿਤ ਬਾਣੀ ਵਿੱਚੋਂ ਕਹਿਣ ਲੱਗਿਆ, ਜਪਜੀ ਸਾਹਿਬ ਵਿੱਚ ਇੱਕ ਬਚਨ ਪੜ੍ਹਦੇ ਹੋ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ। ਥਾਪ ਰੱਖੀ ਦਾ ਅਰਥ ਉਹਨੇ ਆਪਣੇ ਹੁਕਮ ਵਿੱਚ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਉਸ ਮਾਲਕ ਨੇ, ਇਹ ਕਾਦਰ ਨੇ ਕੁਦਰਤ ਵਿੱਚ ਰਾਤਾਂ ਰੁੱਤਾਂ ਥਿਤ ਵਾਰ ਦਿਨ ਰਾਤ ਬਣਾ ਕੇ ਤੇ ਫਿਰ ਧਰਤੀ ਨੂੰ ਇੱਕ ਧਰਮਸ਼ਾਲਾ ਬਣਾ ਕੇ ਤੇ ਮਾਨੋ ਇਸ ਪਾਣੀ ਵਿੱਚ ਟਿਕਾਇਆ ਹੋਇਆ ਆਪਣੇ ਹੁਕਮ ਅੰਦਰ। ਇੱਕ ਵਾਰੀ ਸ਼ਬਦ ਤੁਹਾਨੂੰ ਫਿਰ ਦੁਹਰਾ ਦਿਆਂ। ਰਹਿਤ ਦੇ ਅਰਥ ਨੇ ਕਰਨੀ, ਰਹਿਤ ਦੇ ਅਰਥ ਨੇ ਜੀਵਨ ਜਿਉਣ ਦਾ ਢੰਗ, ਰਹਿਤ ਦਾ ਅਰਥ ਹੁੰਦਾ ਹੈ ਹੁਕਮ ਵਿੱਚ ਤੁਰਨਾ, ਹੁਕਮ ਦੀ ਕਮਾਈ ਕਰਨੀ। ਤੇ ਗੁਰੂ ਗ੍ਰੰਥ ਸਾਹਿਬ ਨੇ ਬਾਣੀ ਵਿੱਚ ਸਮਝਾਇਆ ਸਾਨੂੰ ਵੀ ਭਲਿਆ ਬੰਦੇ, ਇਹ ਹੁਕਮ ਦੀ ਆਗਿਆ ਪਾਲਣ ਦੀ ਗੱਲ ਤੈਨੂੰ ਨਹੀਂ ਕਹੀ ਕੇਵਲ, ਇਹ ਤੇ ਤੂੰ ਕਾਦਰ ਦੀ ਕੁਦਰਤ ਵੇਖੇ, ਇੱਥੇ ਵੀ ਉਹਦਾ ਮਾਲਕ ਦਾ ਹੁਕਮ ਚੱਲਦਾ ਪਿਆ ਤੇ ਉਸੇ ਦੇ ਹੁਕਮ ਵਿੱਚ ਹੀ ਸਭ ਕੁਝ ਉਹਦੀ ਸਮਰੱਥਾ, ਉਹਦੀ ਕਿਰਪਾ ਨਾਲ ਇਹ ਖਲੋਤਾ ਹੋਇਆ। ਅੰਮ੍ਰਿਤ ਬਾਣੀ ਵਿੱਚ ਇੱਕ ਬਚਨ ਆਉਂਦਾ ਗੁਰੂ ਨਾਨਕ ਸਾਹਿਬ ਜੀ ਦਾ, ਸਾਹਿਬ ਬਚਨ ਵਰਤਣਗੇ, ਭੈ ਵਿੱਚ ਪਵਨ ਬਹਿ ਸਦ ਬਾਉ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਅੱਗੇ ਜਾ ਕੇ ਬਚਨ ਆਖਣਗੇ, ਸਗਲਿਆਂ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ।
ਇਹਦੇ ਅਰਥ ਸਾਨੂੰ ਸਮਝਣੇ ਚਾਹੀਦੇ ਨੇ। ਇਹਦੇ ਅਰਥ ਨੇ ਭੈ ਵਿੱਚ ਪਵਨ ਵਹੈ ਸਦ ਵਾਉ। ਸਦ ਵਾਉ ਦਾ ਅਰਥ ਹੈ ਹਰ ਵੇਲੇ ਉਸ ਮਾਲਕ ਦੇ ਹੁਕਮ ਵਿੱਚ, ਉਹਦੀ ਰਹਿਤ ਅੰਦਰ ਹਰ ਵੇਲੇ ਆ ਪੌਣ ਵਗਦੀ ਪਈ ਹੈ। ਭੈ ਵਿੱਚ ਚੱਲੈ ਲੱਖ ਦਰਿਆਓ, ਕਿੰਨੇ ਦਰਿਆਵਾਂ ਦੇ ਪ੍ਰਵਾਹ ਨੇ, ਕਿੰਨਾ ਬੇਅੰਤ ਪਾਣੀ ਹੈ, ਇਹ ਸਭ ਕੁਝ ਉਹਦੇ ਹੁਕਮ ਵਿੱਚ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚੰਤ ਨ ਅੰਤ। ਸੂਰਜ ਹੈ, ਚੰਦਰਮਾ ਹੈ, ਇਹ ਆਪਣੀ ਯਾਤਰਾ ਕਰ ਰਹੇ ਨੇ, ਇਹ ਵੀ ਉਹਦੇ ਹੁਕਮ ਵਿੱਚ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼। ਇੱਥੇ ਮਹਾਨ ਸਾਧਨਾ ਕਰਨ ਵਾਲੇ ਸਿੱਧ ਲੋਕ, ਇੱਥੇ ਮਹਾਤਮਾ ਬੁੱਧ ਵਰਗੇ ਰੱਬੀ ਪੁਰਖ, ਇੱਥੇ ਹੋਰ ਬੇਅੰਤ ਰੱਬੀ ਆਰਾਧਨਾ ਕਰਨ ਵਾਲੇ ਉਹਦੇ ਹੁਕਮ ਵਿੱਚ ਨੇ। ਅੱਗੇ ਇੱਕ ਬੜਾ ਕਮਾਲ ਦਾ ਬਚਨ ਆਖਿਆ, ਆਡਾਣੇ ਆਕਾਸ਼। ਮਨੁੱਖ ਨੇ ਇੱਕ ਕਮਰਾ ਵੀ ਪਾਉਣਾ ਹੋਵੇ ਨਾ, ਕੋਈ ਛੋਟਾ ਜਿਹਾ ਘਰ, ਤੇ ਉਹਨੂੰ ਕੰਧਾਂ ਦਾ ਸਹਾਰਾ, ਥੰਮਾਂ ਦਾ ਸਹਾਰਾ ਦੇ ਕੇ ਛੱਤ ਖੜ੍ਹੀ ਕਰਦਾ ਹੈ। ਸਤਿਗੁਰੂ ਬਾਣੀ 'ਚ ਕਹਿਣ ਲੱਗੇ, ਤੂੰ ਕਦੀ ਰੱਬ ਵੱਲ ਵੇਖ, ਏਡਾ ਆਕਾਸ਼ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਉਹਨੇ ਇੱਕ ਵੀ ਥੰਮੀ ਦਾ ਸਹਾਰਾ ਨਹੀਂ ਦਿੱਤਾ, ਆਪਣੇ ਹੁਕਮ ਵਿੱਚ ਆਪਣੀ ਰਹਿਤ ਅੰਦਰ ਇਹ ਅਸੂਲ ਬਣਾ ਦਿੱਤਾ ਵੀ ਆਡਾਣੇ ਆਕਾਸ਼। ਆਡਾਣੇ ਦਾ ਅਰਥ ਤਣਿਆ ਹੋਇਆ। ਉਹ ਕਿੱਡਾ ਆਕਾਸ਼ ਹੈ ਤੇ ਬਿਨਾਂ ਥੰਮਾਂ, ਬਿਨਾਂ ਕਿਸੇ ਸਹਾਰੇ ਕੰਧ ਤੋਂ ਉਹ ਤਣਿਆ ਹੋਇਆ ਉਹਦੇ ਹੁਕਮ ਵਿੱਚ ਖਲੋਤਾ ਹੋਇਆ ਹੈ। ਇਹਨੂੰ ਕਿਹਾ ਜਾਂਦਾ ਹੈ। ਸਾਨੂੰ ਅੰਮ੍ਰਿਤ ਬਾਣੀ ਤਾਂ ਹੀ ਸਮਝਾਉਂਦੀ ਹੈ ਵੀ ਭਲਿਆ ਤੇਰਾ ਜੀਵਨ ਹੈ ਜਿਹੜਾ ਉਹ ਰਹਿਤ ਵਿੱਚ ਚਾਹੀਦਾ ਹੈ। ਗੁਰੂ ਨੇ ਐਵੇਂ ਨਹੀਂ ਸਾਨੂੰ ਰਹਿਤ ਬਖਸ਼ੀ। ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੇਲੇ ਤੋਂ ਲੈ ਕੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਸ ਵੇਲੇ ਤੋਂ ਚੱਲ ਕੇ ਦਸਮ ਪਾਤਸ਼ਾਹ 1699 ਈਸਵੀ ਵਿੱਚ ਜਾ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਤੇ ਫਿਰ ਜਿਹੜੀਆਂ ਰਹਿਤ ਮਰਿਆਦਾ ਸਮਝਾਉਂਦੇ ਨੇ। ਗੁਰੂ ਨਾਨਕ ਸਾਹਿਬ ਵੇਲੇ ਤੋਂ ਆਰੰਭਤਾ ਹੋਈ। ਇੱਕ ਬਾਣੀ ਵਿੱਚੋਂ ਤੁਹਾਨੂੰ ਬਚਨ ਹੋਰ ਕਹਿਣ ਲੱਗੇ ਹਾਂ।
ਮਰਿਆਦਾ ਜਿੱਥੇ ਵੀ ਕੋਈ ਤੋੜਦਾ ਹੈ ਨਾ, ਰਹਿਤ ਜਿੱਥੇ ਵੀ ਕੋਈ ਤੋੜੇਗਾ, ਉੱਥੇ ਜੀਵਨ ਦੀ ਬਰਬਾਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਆਉਂਦਾ ਹੈ, ਸਾਹਿਬ ਨੇ ਪੰਜ ਜੀਵਾਂ ਦਾ ਜ਼ਿਕਰ ਕੀਤਾ ਹੈ। ਇੱਕ ਬਚਨ ਆਉਂਦਾ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਇਹਦੇ ਅਰਥ ਕੀ ਨੇ? ਹੁਣ ਮੱਛੀ ਹੈ, ਮੱਛੀ ਦੇ ਜੀਵਨ ਦੀ ਮਰਿਆਦਾ ਵੀ ਉਹਨੇ ਪਾਣੀ 'ਚ ਰਹਿਣਾ, ਪਾਣੀ ਉਹਦਾ ਜੀਵਨ ਹੈ। ਵੇਖੋ ਰੱਬ ਦੀ ਕਿੱਡੀ ਨੇਤ ਹੈ। ਹੋਰ ਕੋਈ ਜੀਵ ਇੱਥੋਂ ਤੱਕ ਮਨੁੱਖ ਨੂੰ ਉੱਤਮ ਪ੍ਰਾਣੀ ਆਖਿਆ, ਇਹਨੂੰ ਪਾਣੀ ਵਿੱਚ ਡੋਬੋ ਮਰ ਜਾਂਦਾ, ਮੱਛੀ ਨੂੰ ਪਾਣੀ ਚੋਂ ਬਾਹਰ ਕੱਢੋ ਮਰਦੀ ਹੈ। ਕਮਾਲ ਦੀ ਉਹਦੀ ਰਹਿਤ ਬਣਾਈ ਹੈ, ਹੁਕਮ ਬਣਾਇਆ। ਗੁਰੂ ਗ੍ਰੰਥ ਸਾਹਿਬ ਨੇ ਬਚਨ ਆਖਿਆ, ਕਹਿਣ ਲੱਗੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਪਹਿਲਾਂ ਬਚਨ ਬੇਨਤੀ ਕਰਾਂ ਮਿਰਗ ਦੀ, ਸ਼ਬਦ ਮਿਰਗ ਵਰਤਿਆ। ਮਿਰਗ ਹੈ ਜਿਹੜਾ ਉਹਨੂੰ ਕੰਨ ਰਸ ਹੈ, ਉਂਝ ਸ਼ਬਦ ਸੁਣਦਾ ਰਹੇ ਕੋਈ ਗੱਲ ਨਹੀਂ, ਪਰ ਜਦੋਂ ਕੰਨ ਰਸ ਰਾਹੀਂ ਆਪਣੀ ਜੀਵਨ ਦੀ ਮਰਿਆਦਾ ਤੋੜਦਾ, ਰਾਤ ਦਾ ਵੇਲਾ, ਸ਼ਿਕਾਰੀ ਲੁੱਕ ਕੇ ਤੇ ਕੰਡੇ ਹੇੜੇ ਦੇ ਸਾਜ਼ ਨੂੰ ਵਜਾਉਂਦਾ ਤੇ ਉਹ ਇੰਨਾ ਕੰਨ ਰਸ ਵਿੱਚ ਲੀਨ ਹੁੰਦਾ, ਦੌੜਦਾ ਵੀ ਕਿੱਧਰੋਂ ਆਵਾਜ਼ ਆ ਰਹੀ ਹੈ, ਜਿਸ ਪਾਸਿਓਂ ਜ਼ਿਆਦਾ ਆਵਾਜ਼ ਆਉਂਦੀ ਹੈ ਦੌੜਦਾ, ਭੁੱਲ ਜਾਂਦਾ ਇਹ ਗੱਲ ਕਿ ਮੈਨੂੰ ਸ਼ਿਕਾਰੀ ਨੇ ਮੌਤ ਦੇ ਘਾਟ ਉਤਾਰ ਲੈਣਾ। ਮਾਨੋ ਕੰਨ ਰਸ ਵਿੱਚ ਇੰਨਾ ਉਲਝਦਾ ਤੇ ਅੱਗੋਂ ਸ਼ਿਕਾਰੀ ਲੁੱਕ ਕੇ ਬੈਠਾ ਹੁੰਦਾ, ਉਹ ਤੀਰ ਮਾਰ ਕੇ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੰਦਾ। ਸਤਿਗੁਰੂ ਕਹਿਣ ਲੱਗੇ ਮਿਰਗ ਨੇ ਇੱਕ ਮਰਿਆਦਾ ਤੋੜੀ, ਕੰਨ ਰਸ ਵਿੱਚ ਗਲਤਾਨ ਹੋ ਗਿਆ, ਮੌਤ ਦੇ ਮੂੰਹ 'ਚ ਚਲਿਆ ਗਿਆ। ਮੱਛੀ ਉਹਦਾ ਜਿਹੜਾ ਖੁਰਾਕ ਹੈ ਉਹ ਪਾਣੀ ਵਿੱਚੋਂ ਹੀ ਪ੍ਰਾਪਤ ਕਰਦੀ ਹੈ। ਬਹੁਤ ਵਾਰੀ ਜਦੋਂ ਸ਼ਿਕਾਰੀ ਪਕੜਨ ਜਾਂਦਾ ਹੈ ਤੇ ਉਹ ਕੁੰਡੀ ਅੱਗੇ ਕੁਛ ਪਦਾਰਥ ਲਾ ਕੇ ਜੀਭ ਦੇ ਰਸ ਵਿੱਚ ਚਸਕੇ ਵਿੱਚ ਉਹ ਗਲਤਾਨ ਹੋ ਕੇ ਜਦੋਂ ਦੌੜ ਕੇ ਆਉਂਦੀ ਹੈ, ਉਹਨੂੰ ਜੀਭ ਦਾ ਰਸ ਲੈ ਕੇ ਬਹਿ ਜਾਂਦਾ ਹੈ। ਸ਼ਿਕਾਰੀ ਕੁਛ ਪਦਾਰਥ ਦੇਣ ਦੀ ਬਜਾਏ ਉਹਨੂੰ ਕੁੰਡੀ ਪਾ ਕੇ ਪਾਣੀ ਵਿੱਚੋਂ ਬਾਹਰ ਕੱਢ ਕੇ ਮੌਤ ਦੇ ਘਾਟ ਉਤਾਰ ਦਿੰਦਾ ਹੈ।
ਸਤਿਗੁਰੂ ਕਹਿਣ ਲੱਗੇ ਉਹਨੂੰ ਜੀਭ ਦੇ ਰਸ ਹੈ ਜਿਹੜੀ, ਇਹਦੇ 'ਚ ਗਲਤਾਨ ਹੋਣ ਦੇ ਕਾਰਨ ਹੀ ਮੌਤ ਦੇ ਮੂੰਹ ਵਿੱਚ ਜਾਣਾ ਪੈ ਗਿਆ। ਜੇ ਕਦੀ ਉਹ ਜੀਭ ਦੇ ਰਸ ਵਿੱਚ ਨਾ ਖਚਤ ਹੁੰਦੀ ਤੇ ਸ਼ਾਇਦ ਸ਼ਿਕਾਰੀ ਦੀ ਕੁੰਡੀ ਪਾਉਣ ਤੇ ਦੌੜ ਕੇ ਨਾ ਆਉਂਦੀ। ਫਿਰ ਤੀਜਾ ਬਚਨ ਆਖਿਆ, ਮ੍ਰਿਗ ਮੀਨ ਭਰਿੰਗ। ਭਰਿੰਗ ਦਾ ਅਰਥ ਇੱਥੇ ਭੌਰਾ ਹੈ। ਭੌਰਾ ਜਿਹੜਾ ਉਹ ਕਮਲ ਦੇ ਫੁੱਲ ਤੇ ਬਹਿੰਦਾ, ਜੇ ਤੇ ਉਹ ਰਸ ਲੈ ਕੇ ਘੜੀ ਦੋ ਘੜੀ ਬਾਅਦ ਉਡਾਰੀ ਮਾਰ ਜਾਏ, ਉਹਦਾ ਜੀਵਨ ਬਚ ਜਾਂਦਾ ਹੈ। ਪਰ ਕਈ ਵਾਰੀ ਉਹ ਇੰਨਾ ਰਸ ਵਿੱਚ ਗਲਤਾਨ ਹੁੰਦਾ ਭਰਿੰਗ, ਉਹ ਇੰਨਾ ਭੌਰਾ ਉਹਦੇ ਰਸ ਵਿੱਚ ਖਚਤ ਹੋ ਜਾਂਦਾ ਕਿ ਨਾਸਕਾ ਦਾ, ਉਹਨੂੰ ਸੁੰਘਣ ਦਾ ਇਹ ਰੋਗ ਹੈ ਕਹਿ ਲਓ ਕਿ ਉਹ ਵਿੱਚੇ ਹੀ ਆਪਣੇ ਪ੍ਰਾਣ ਤਿਆਗ ਦਿੰਦਾ। ਉਹਨੇ ਇੱਕ ਮਰਿਆਦਾ ਤੋੜ ਦਿੱਤੀ, ਰਹਿਤ ਤੋੜ ਦਿੱਤੀ ਕਿ ਇੰਨਾ ਵੀ ਇੱਕ ਇੰਦਰੇ ਦੇ ਰਸ ਵਿੱਚ ਗਲਤਾਨ ਨਹੀਂ ਹੋਣਾ ਸੀ, ਪਰ ਹੋ ਗਿਆ। ਪੱਤੇ ਸੰਕੋਚ ਲਏ ਕਮਲ ਦੇ ਫੁੱਲ ਨੇ, ਵਿੱਚੇ ਪ੍ਰਾਣ ਤਿਆਗ ਗਿਆ। ਚੌਥਾ ਬਚਨ ਹੈ ਪਤੰਗੇ ਦਾ। ਅੰਮ੍ਰਿਤ ਬਾਣੀ ਨੇ ਸਮਝਾਇਆ, ਉਹਨੂੰ ਦੇਖਣ ਦਾ ਰੋਗ ਹੈ। ਜਦੋਂ ਕੋਈ ਦੀਵਾ ਬਲਦਾ ਹੋਵੇ, ਉਹ ਕੋਲ ਆਉਂਦਾ ਤੇ ਜੇ ਤੇ ਫੇਰਾ ਪਾ ਕੇ ਵਾਪਸ ਪਰਤ ਜਾਏ ਤੇ ਬਹੁ ਭਲਾ, ਪਰ ਉਹਨੂੰ ਦੇਖਣ ਦਾ ਇੰਨਾ ਰੋਗ ਹੈ, ਉਹਦਾ ਜੀ ਕਰਦਾ ਵੀ ਮੈਂ ਅੱਗ ਬਲਦੀ ਵਿੱਚ ਚਲਿਆ ਜਾਵਾਂ। ਜਦੋਂ ਜਾਂਦਾ ਅੱਗ ਦਾ ਸੇਕ ਲੱਗਦਾ, ਮੌਤ ਦੇ ਘਾਟ ਉਤਰਦਾ। ਸਤਿਗੁਰੂ ਕਹਿਣ ਲੱਗੇ ਮਾਨੋ ਉਹਨੇ ਇੱਕ ਮਰਿਆਦਾ ਤੋੜੀ, ਮੌਤ ਦੇ ਮੂੰਹ 'ਚ ਚਲਿਆ ਗਿਆ। ਇਸੇ ਤਰ੍ਹਾਂ ਇੱਕ ਕੁੰਚਰ ਹੈ ਹਾਥੀ, ਉਹ ਕਾਮ ਵਾਸ਼ਨਾ ਅਧੀਨ ਹੋ ਕੇ ਜਦੋਂ ਉਹਨੂੰ ਸ਼ਿਕਾਰੀ ਪਕੜਦਾ, ਟੋਹਾ ਪੁੱਟ ਕੇ ਡੂੰਘਾ ਤੇ ਉੱਪਰ ਕਾਗਜ਼ ਪਾ ਲੈਂਦਾ ਤੇ ਉਹ ਕਾਗਜ਼ ਦੀ ਹਸਤਨੀ ਬਣਾ ਕੇ ਕਾਮ ਵਾਸ਼ਨਾ ਅਧੀਨ ਆਉਂਦਾ, ਖੱਡ ਵਿੱਚ ਡਿੱਗਦਾ, ਖਾਣ ਨੂੰ ਕੁਛ ਨਹੀਂ ਦਿੰਦਾ, ਕਮਜ਼ੋਰ ਹੋ ਜਾਂਦਾ। ਸਾਰੀ ਜ਼ਿੰਦਗੀ ਉਹ ਬਾਅਦ ਵਿੱਚ ਮਹਾਵਤ ਦਾ ਕੁੰਡਾ ਸਹਾਰਦਾ। ਸਤਿਗੁਰੂ ਬਾਣੀ ਵਿੱਚ ਕਹਿਣ ਲੱਗੇ ਇਹਨਾਂ ਨੂੰ ਇੱਕ ਇੱਕ ਰੋਗ ਹੈ, ਇੱਕ ਇੱਕ ਇੰਦਰੇ ਦੀ ਮਰਿਆਦਾ ਤੋੜੀ। ਇੱਕ ਇੰਦਰੇ ਦੀ ਮਰਿਆਦਾ ਤੋੜਨ ਦੇ ਨਾਲ ਮੌਤ ਦੇ ਮੂੰਹ ਵਿੱਚ ਚਲੇ ਗਏ ਬੰਦੇ, ਤੈਨੂੰ ਪੰਜੀ ਰੋਗ ਨੇ। ਤੈਨੂੰ ਦੇਖਣ ਦਾ ਵੀ ਹੈ, ਤੈਨੂੰ ਕੰਨ ਰਸ ਵੀ ਹੈ, ਤੈਨੂੰ ਵਿਕਾਰ ਸੁੰਘਣ ਦੀ ਵੀ ਬਿਰਤੀ ਹੈ, ਤੈਨੂੰ ਜੀਭ ਦੇ ਚਸਕੇ ਵੀ ਨੇ। ਦੱਸ ਤੇਰਾ ਕੀ ਬਣੇਗਾ ਜੇ ਤੂੰ ਗੁਰੂ ਦੇ ਜੀਵਨ ਦੀ ਮਾਨ ਮਰਿਆਦਾ ਤੋੜੇਗਾ, ਗੁਰੂ ਦੇ ਹੁਕਮ ਦੀ ਉਲੰਘਣਾ ਕਰੇਗਾ। ਅੰਮ੍ਰਿਤ ਬਾਣੀ ਦੇ ਬੋਲ ਨੇ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਤਾਂ ਹੀ ਸਿੱਖ ਨੂੰ ਇਹ ਸ਼ਬਦ ਕਹੇ ਨੇ ਵੀ ਤੂੰ ਰਹਿਤ ਵਿੱਚ ਰਿਹਾ ਕਰ। ਰਹਿਤ ਕੀ ਹੈ? ਸਾਡੇ ਇੰਦਰੀਆਂ ਦੀ ਵੀ ਇੱਕ ਰਹਿਤ ਹੈ, ਇੱਕ ਮਰਿਆਦਾ ਹੈ, ਇੱਕ ਨਿਯਮ ਹੈ, ਜਿਹਨੂੰ ਬਾਣੀ ਸਾਨੂੰ ਬਹੁਤ ਵਾਰੀ ਸਮਝਾਉਂਦੀ ਹੈ। ਸਾਹਿਬ ਅੰਮ੍ਰਿਤ ਬਾਣੀ ਵਿੱਚ ਸਮਝਾਉਣਗੇ, ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਆਹ ਰਹਿਤ ਹੈ ਜੀਵਨ ਦੀ ਕਿ ਆਪਣੀ ਜ਼ੁਬਾਨ ਤੋਂ ਕਦੀ ਝੂਠ ਦੇ, ਕੂੜ ਦੇ ਬੋਲ ਨਾ ਬੋਲ। ਇਹਦੇ ਨਾਲ ਰਹਿਤ ਇਹ ਕਮਾ ਕਿ ਉਸ ਮਾਲਕ ਨਾਲ ਤੂੰ ਆਪਣੀ ਪ੍ਰੀਤ ਪਾ। ਮਿਥਿਆ ਨਾਹੀ ਰਸਨਾ ਪਰਸ, ਪਰਸ ਦਾ ਅਰਥ ਹੁੰਦਾ ਸਪਰਸ਼, ਮਿਥਿਆ ਦਾ ਅਰਥ ਹੁੰਦਾ ਝੂਠ। ਆਪਣੀ ਜ਼ੁਬਾਨ ਨੂੰ ਝੂਠ ਛੂਹਣ ਵੀ ਨਾ ਦੇ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਤੂੰ ਮਨ ਵਿੱਚ ਉਸ ਮਾਲਕ ਨਾਲ ਪ੍ਰੀਤ ਪਾ, ਇਸ ਰਸਨਾ ਰਾਹੀਂ ਰੱਬ ਦੇ ਗੁਣਾਂ ਨੂੰ ਗਾ ਕੇ। ਆਹ ਤੇਰਾ ਜੀਵਨ ਹੈ। ਪਰ ਤ੍ਰਿ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਆਪਣੇ ਨੇਤਰਾਂ ਰਾਹੀਂ ਮੈਲੀ ਬਿਰਤੀ ਨਾਲ ਪਰਾਏ ਰੂਪ ਨਾ ਵੇਖ, ਇਹ ਤੇਰੇ ਜੀਵਨ ਦੀ ਮਰਿਆਦਾ ਨਹੀਂ। ਤੇਰੇ ਅੱਖਾਂ ਦੀ ਰਹਿਤ ਇਹ ਹੈ ਵੀ ਤੂੰ ਮੈਲੀ ਬਿਰਤੀ ਨਾਲ ਨਾ ਵੇਖੇ। ਕਿੰਨਾ ਚੰਗਾ ਹੋਵੇ ਇਹਦੇ ਨਾਲ ਤੂੰ ਗੁਰੂ ਦੇ ਦੀਦਾਰ ਕਰਿਆ ਕਰ। ਸਾਧ ਕੀ ਟਹਿਲ ਸੰਤ ਸੰਗ ਹੇਤ। ਅੱਗੇ ਫਿਰ ਬਚਨ ਸਮਝਾਏ, ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਆਹ ਜੀਵਨ ਦੀ ਰਹਿਤ ਹੈ ਵੀ ਆਪਣੇ ਕੰਨਾਂ ਰਾਹੀਂ ਕਦੀ ਵੀ ਨਿੰਦਿਆ ਦੇ ਬੋਲ, ਬਕਾਰੀ ਬੋਲ ਨਾ ਸੁਣਿਆ ਕਰ। ਮਹਾਰਾਜ, ਇਹ ਕੰਮ ਕਿਵੇਂ ਹੋਵੇਗਾ? ਸਭ ਤੇ ਜਾਣੈ ਆਪਸ ਕੋ ਮੰਦਾ। ਜਦੋਂ ਆਪਣੇ ਆਪ ਨੂੰ ਸਭ ਤੋਂ ਮੰਦਾ, ਭਾਵ ਆਪਣੇ ਆਪ ਨੂੰ ਸਭ ਤੋਂ ਨੀਵਾਂ ਜਾਣੇਗਾ। ਮੈਂ ਬੇਨਤੀ ਤੁਹਾਨੂੰ ਤਾਂ ਕਹਿ ਰਿਹਾ ਕਿ ਅੱਜ ਸਿੱਖ ਨੇ ਅਰਦਾਸ ਵਿੱਚ ਰੋਜ਼ਾਨਾ ਇੱਥੇ ਸ਼ਬਦ ਇਹ ਵੀ ਮੰਗਦਾ ਵੀ ਸਤਿਗੁਰੂ ਕਿਰਪਾ ਕਰਕੇ ਸਿੱਖ ਨੂੰ ਜੀਵਨ ਦੀ ਰਹਿਤ ਬਖਸ਼ੋ, ਜੀਵਨ ਦੀ ਰਹਿਤ ਬਖਸ਼ੋ। ਉਹ ਜੀਵਨ ਦੀ ਰਹਿਤ ਨੂੰ ਸਤਿਗੁਰੂ ਨੇ ਜਦੋਂ ਪਰਪੱਕ ਰੂਪ ਵਿੱਚ ਪੂਰਨ ਤੌਰ ਤੇ ਸਮਝਾਇਆ, ਭਾਵੇਂ ਇਹ ਗੱਲ ਆਰੰਭ ਹੋਈ ਗੁਰੂ ਨਾਨਕ ਸਾਹਿਬ ਵੇਲੇ ਤੋਂ, ਅੰਮ੍ਰਿਤ ਬਾਣੀ ਵਿੱਚ ਉਪਦੇਸ਼ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਬੜੇ ਕਮਾਲ ਦੇ ਬੋਲ ਨੇ। ਭਾਈ ਗੁਰਦਾਸ ਸਾਹਿਬ ਨੇ ਤੇ ਇੱਕ ਬਚਨ ਆਖਿਆ, ਕਿ ਰਹਿਤ ਰਸਨਾ ਤੋਂ ਬੋਲੀ ਦੀ ਨਹੀਂ, ਰਹਿਤ ਜੀਵਨ ਵਿੱਚ ਕਮਾਈ ਦੀ ਹੈ। ਗੁਰੂ ਦੇ ਬਚਨ ਨੂੰ, ਗੁਰੂ ਦੇ ਹੁਕਮ ਨੂੰ ਕੇਵਲ ਪੜ੍ਹੀ ਵਿਚਾਰੀ ਦਾ ਨਹੀਂ, ਇਹਨੂੰ ਕਮਾਇਆ ਜਾਣਾ ਚਾਹੀਦਾ। ਉਹਨਾਂ ਤੇ ਉਦਾਹਰਨਾਂ ਦਿੱਤੀਆਂ ਪੰਜ ਸੱਤ। ਕਹਿਣ ਲੱਗੇ ਕੋਈ ਬੰਦਾ ਅੱਗ ਅੱਗ ਸ਼ਬਦ ਵਰਤੀ ਜਾਏ, ਸਿਆਲ ਦੀ ਰੁੱਤ ਹੋਵੇ ਤੇ ਠੰਡ ਲੱਗਦੀ ਹੋਵੇ ਤੇ ਕੋਈ ਬੰਦਾ ਕਹੇ ਵੀ ਹੁਣ ਕੋਲ ਅੱਗ ਹੋਵੇ ਤੇ ਅੱਗ ਸੇਕ ਕੇ ਠੰਡ ਤੋਂ ਬਚਿਆ ਜਾ ਸਕਦਾ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਜ਼ੁਬਾਨ ਤੋਂ ਅੱਗ ਅੱਗ ਕਹਿ ਕੇ ਅੱਗ ਦਾ ਸੇਕ ਨਹੀਂ ਮਿਲਣਾ, ਅੱਗ ਕੋਲ ਬਾਲ ਕੇ ਜਾਂ ਅੱਗ ਕੋਲ ਪਹੁੰਚ ਕੇ ਤੂੰ ਆਪਣੀ ਠੰਡ ਦੂਰ ਕਰ ਸਕਦਾ। ਫਿਰ ਉਹ ਸ਼ਬਦ ਵਰਤਦੇ ਆ, ਕੋਈ ਬੰਦਾ ਖੰਡ ਖੰਡ ਸ਼ਬਦ ਵਰਤੇ ਵੀ ਜੇ ਖੰਡ ਹੋਵੇ ਤੇ ਮੂੰਹ ਵਿੱਚ ਪਾਈਏ, ਖੰਡ ਮੂੰਹ ਮਿੱਠਾ ਹੋ ਸਕਦਾ ਹੈ। ਕਹਿਣ ਲੱਗੇ ਖੰਡ ਖੰਡ ਕਹਿਣ ਨਾਲ ਤੈਨੂੰ ਮਿੱਠਾ ਸਵਾਦ ਨਹੀਂ ਆਉਣਾ, ਅਸਲ ਵਿੱਚ ਜਦੋਂ ਆਪਣੇ ਮੂੰਹ ਵਿੱਚ ਖੰਡ ਦੇ ਦਾਣੇ ਪਾਏਗਾ, ਮਿੱਠਾ ਪਾਏਗਾ, ਤੇਰੇ ਅੰਦਰ ਨੂੰ ਮਿਠਾਸ ਮਿਲਣੀ ਹੈ। ਤੀਜਾ ਬਚਨ ਫਿਰ ਵਰਤਿਆ।